ਕੌਣ ਬੰਦਾ, ਕੌਣ ਬੱਚਾ ਹੈ ਜਿਹੜਾ ਉਹਨਾਂ ਵਰਗਾ? ਕਿਵੇਂ ਤੁਸੀਂ ਬੱਚਿਆਂ ਨੂੰ ਇਦਾਂ ਇਹ ਕਹਿ ਸਕਦੇ ਹੋ ਕਿ ਇਹ ਵੀਰ ਵੀਰ ਨੇ ਸਾਹਿਬਜ਼ਾਦਿਆਂ ਵਰਗੇ? ਮੋਦੀ ਜੀ, ਕੁਛ ਤਾਂ ਅਕਲ ਕਰ ਲਓ, ਕਿਉਂ ਦੂਜੇ ਧਰਮ ਵਿੱਚ ਦਖਲਅੰਦਾਜ਼ੀ ਕਰ ਰਹੇ ਹੋ ਤੁਸੀਂ? ਆਪਣਾ ਧਰਮ ਤੁਹਾਡਾ ਮਹਾਨ ਹੈ, ਹਿੰਦੂ ਧਰਮ ਨੂੰ ਤੁਸੀਂ ਮਹਾਨ ਕਿਉਂ ਨਹੀਂ ਕਹਿੰਦੇ? ਤੁਹਾਡਾ ਆਪਣਾ ਧਰਮ ਮਹਾਨ ਹੈ, ਅਸੀਂ ਕਹਿੰਦੇ ਹਾਂ ਮਹਾਨ ਹੈ ਤੁਹਾਡਾ ਧਰਮ, ਪਰ ਸਾਡੇ ਨੂੰ ਕੋਈ ਤੁਸੀਂ ਰੱਦ ਕਰ ਰਹੇ ਹੋ? ਤੁਹਾਡਾ ਧਰਮ ਮਹਾਨ ਆ, ਸਾਨੂੰ ਧੰਨਵਾਦ ਤੁਹਾਡੇ ਧਰਮ, ਹਿੰਦੂ ਧਰਮ ਨੂੰ ਅਸੀਂ ਧੰਨਵਾਦ ਕਹਿੰਦੇ ਹਾਂ ਕਿ ਧਰਮ ਮਹਾਨ ਹੈ। ਅਸੀਂ ਕਦੋਂ ਕਹਿੰਦੇ ਹਾਂ ਮਹਾਨ ਧਰਮ ਨਹੀਂ? ਪਰ ਸਾਡੇ ਵਾਲੇ ਵਿੱਚ ਕਿਉਂ ਤੁਸੀਂ ਖੰਡਿਤ ਕਰਨ ਲੱਗੇ ਹੋਏ ਹੋ? ਤੁਸੀਂ ਤਾਂ ਭੱਜ ਭੱਜ ਕੇ, ਡਰ ਡਰ ਕੇ ਜ਼ਿੰਦਗੀ ਤੁਸੀਂ ਕੱਟੀ ਹੈ, ਡਰ ਡਰ ਕੇ। ਡਰਪੋਕ ਹੋ ਤੁਸੀਂ ਮੋਦੀ ਜੀ, ਡਰਪੋਕ ਹੋ ਤੁਸੀਂ, ਡਰਦੇ ਹੋ ਤੁਸੀਂ, ਡਰਦੇ ਹੋ ਤੁਸੀਂ ਕਿਤੇ ਤੁਹਾਡੀ ਚੋਣ ਕਮਿਸ਼ਨ ਨਾ ਕੋਈ ਹੋਰ ਚੁਣਿਆ, ਤੁਹਾਡੇ ਮੁਤਾਬਕ ਨਾ ਚੁਣਿਆ ਜਾਵੇ, ਤੁਸੀਂ ਡਰਦੇ ਹੋ। ਤੁਸੀਂ ਡਰਪੋਕ ਬੰਦੇ ਹੋ, ਤੁਸੀਂ ਪਿੱਛੇ ਰਹਿੰਦੇ ਹੋ। ਮਨੀਪੁਰ ਗਏ ਹੋ ਤੁਸੀਂ? ਨਹੀਂ ਗਏ। ਮੈਨੂੰ ਗੁੱਸਾ ਇਸ ਕਰਕੇ, ਮੈਨੂੰ ਇਸ ਕਰਕੇ ਵੀ ਤੁਸੀਂ ਸਾਡੇ ਸਾਹਿਬਜ਼ਾਦਿਆਂ ਦੇ ਬਾਰੇ 'ਚ ਤੁਸੀਂ ਐਦਾਂ ਕਿਵੇਂ ਕਰ ਸਕਦੇ ਹੋ? ਐਦਾਂ ਕਿਉਂ ਉਹਨਾਂ ਦੇ ਨਾਂ ਤੇ ਸਨਮਾਨ ਤੁਸੀਂ ਉਹਨਾਂ ਵਰਗੇ ਕਿਵੇਂ ਪੁਰਸਕਾਰ ਦੇ ਸਕਦੇ ਹੋ? ਤੁਹਾਡੇ ਰਾਜ ਵਿੱਚ Kerala ਵਿੱਚ ਇੱਕ kendriya Vidyalaya ਹੈਗਾ। kendriya Vidyalaya ਦੇ ਵਿੱਚ ਸਾਹਿਬਜ਼ਾਦਿਆਂ ਵਰਗੇ ਬਣ ਕੇ ਰੋਲ ਕਰਕੇ ਡਰਾਮਾ ਕੀਤਾ ਗਿਆ। ਇਹ ਖਤਰਨਾਕ ਗੱਲ ਕੀਤੀ ਹੈ ਯਾਰ ਕਿ ਸਾਡੇ ਸਾਹਿਬਜ਼ਾਦਿਆਂ ਦੇ ਨਾਂ ਦੇ ਉੱਪਰ ਤੁਸੀਂ ਦੇ ਰਹੇ ਹੋ ਸਨਮਾਨ, ਉਹ ਬੰਦੇ, ਉਹ ਬੱਚੇ ਕੌਣ ਨੇ? ਕੱਲ ਨਰਿੰਦਰ ਮੋਦੀ ਜੀ ਨੇ ਲੋਕਤੰਤਰ ਦੇ ਉਸਰੀਆਂ, ਮਤਲਬ ਲੋਕਤੰਤਰ ਲਈ ਭਾਰਤੀ ਲੋਕ ਸਾਹਿਬਜ਼ਾਦਿਆਂ ਦੀ ਬੜੀ ਵੱਡੀ ਭੂਮਿਕਾ ਦਾ ਕੇਂਦਰ ਦੱਸਿਆ। ਨਾ ਹੋਤੀ ਅਬ ਕੀ, ਨਾ ਹੋਤੀ ਤਬ ਕੀ, ਜੇ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੁੰਦੀ ਸਭ ਕੀ।
ਜੀ,
ਇਹ ਗੱਲ ਵੀ ਕਹਿ ਦਿੰਦੇ ਨਰਿੰਦਰ ਮੋਦੀ ਜੀ ਤਾਂ ਚੰਗਾ ਹੋਣਾ ਸੀਗਾ। ਦੇਸ਼ ਲਈ ਜੀਣ ਵਾਲਾ ਹਰ ਬੱਚਾ ਵੀਰ ਬਾਲਕ ਹੁੰਦਾ ਹੈ, ਤੇ ਇਹ ਮੋਦੀ ਜੀ ਕਹਿੰਦੇ ਆ, ਪਰ ਉਹ ਤਾਂ ਆਪਣਾ ਆਪ ਹੀ ਵਾਰ ਗਏ। ਕੋਈ ਤੈਅ ਕਰ ਸਕਦਾ ਵੀ ਉਹਨਾਂ ਸਾਹਿਬਜ਼ਾਦਿਆਂ ਦੇ ਨਾਂ ਤੇ ਸਨਮਾਨ ਕੋਈ ਕਿਸੇ ਨੂੰ ਦਿੱਤਾ ਜਾਵੇਗਾ ਤਾਂ ਕੌਣ ਹੋ ਸਕਦੇ? ਇਹਨਾਂ ਦੇ ਨਾਂ ਤੇ ਕੌਣ ਸਮਰੱਥ ਬੰਦਾ ਹੈ? ਮੈਂ ਵਿਰੋਧਤਾ ਕਰਦਾ ਸਨਮਾਨ ਦੀ, ਮੈਂ ਸ਼ਰੇਆਮ ਵਿਰੋਧਤਾ ਕਰਦਾ ਇਸ ਪੂਰੇ ਪੁਰਸਕਾਰਾਂ ਦੀ। ਕੌਣ ਬੰਦਾ ਹੋ ਸਕਦਾ ਯਾਰ ਇਹਨਾਂ ਸਨਮਾਨਾਂ ਤੇ? ਮੋਦੀ ਜੀ, ਕੋਈ ਸਿਗਰਟਾਂ ਪੀਂਦਾ ਹੋਵੇਗਾ ਕੱਲ ਨੂੰ, ਕੋਈ ਸ਼ਰਾਬਾਂ ਪੀਂਦਾ ਹੋਵੇਗਾ ਕੱਲ ਨੂੰ, ਕੋਈ ਰਿਸ਼ਵਤ ਲੈ ਰਿਹਾ ਹੋਵੇਗਾ ਕੱਲ ਨੂੰ।
ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਅੱਜ। ਸੋ ਬੜਾ ਵੱਡਾ ਦਿਨ ਹੈ, ਬੜੀ ਵੱਡੀ ਕੁਰਬਾਨੀ ਹੈ Sikh ਇਤਿਹਾਸ ਦੇ ਵਿੱਚ ਤੇ ਇਸ ਦਿਨ ਨੂੰ ਯਾਦ ਵੀ ਕੀਤਾ ਗਿਆ। ਜਿਹੜੇ ਗੁਲਾਬ ਚੰਦ ਕਟਾਰੀਆ ਨੇ, ਉਹਨਾਂ ਨੇ ਵੀ ਨਮਨ ਕੀਤਾ। ਕੱਲ ਪ੍ਰਧਾਨ ਮੰਤਰੀ ਉਹਨਾਂ ਨੇ ਵੀ ਟਵੀਟ ਹੈ ਜਿਹੜਾ ਉਹ ਕੀਤਾ ਸੀ ਜੀ।
ਬਿਲਕੁਲ ਜੀ, ਅੱਜ ਸ਼ਹੀਦਾਂ ਦਾ ਜੋ ਦਿਵਸ ਹੈਗਾ ਉਹ ਸਿਖਰ ਤੇ ਹੋਏਗਾ ਜੀ। ਅੱਜ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ ਹੈ ਜੀ ਤੇ ਕੱਲ੍ਹ ਨੂੰ ਸਮਾਪਤੀ ਹੋਏਗੀ। ਜੋਤੀ ਸਰੂਪ ਗੁਰਦੁਆਰਾ ਸਾਹਿਬ ਤੱਕ ਨਗਰ ਕੀਰਤਨ ਜਾਏਗਾ। ਅੱਜ ਕੁਝ ਥਾਵਾਂ ਤੇ ਕੋਈ ਤਕਰੀਰਾਂ ਵੀ ਹੋ ਸਕਦੀਆਂ ਨੇ ਤੇ ਪਰ ਕੱਲ੍ਹ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ ਗੁਲਾਬ ਚੰਦ ਕਟਾਰੀਆ Punjab ਦੇ ਰਾਜਪਾਲ, DGP Punjab ਦੇ ਉਹ ਤੇ ਹੋਰ ਬਹੁਤ ਸਾਰੀਆਂ ਉੱਚ ਸ਼ਖਸੀਅਤਾਂ ਤੋਂ ਇਲਾਵਾ Punjab ਦੇ ਬਹੁਤ ਸਾਰੇ, Punjab ਤੋਂ Punjab ਦੇ ਖੇਤਰ ਦੇ ਹੋਰ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਤੋਂ ਜਾਂ ਸੰਗਤਾਂ ਨੇ ਕੱਲ੍ਹ ਨਤਮਸਤਕ ਹੋ ਕੇ ਆਪਣੇ ਗੁਰੂ ਦੇ ਅੱਗੇ ਆਪਣੀ ਸ਼ਰਧਾ ਦੇ ਫੁੱਲ ਅਰਪਣ ਕੀਤੇ ਅਤੇ ਖੁਦ ਨੂੰ ਸਮਰਪਣ ਕੀਤਾ ਗੁਰੂ ਦੇ।
ਜੀ।
ਇਹ ਕੱਲ੍ਹ ਰਿਹਾ। ਤੇ ਦੂਜੇ ਪਾਸੇ ਇਹ ਗੱਲ ਹੈ ਕਿ ਸਾਹਿਬਜ਼ਾਦਿਆਂ ਦਾ ਜੋ ਇਹ ਦਿਨ ਹੈਗੇ ਨੇ, ਅਸੀਂ ਇਹਨੂੰ ਮਨਾਉਣ ਦਾ ਤਰੀਕਾ ਕਿ ਅਸੀਂ ਬੜੇ ਹੁਲਾਸ ਨਾਲ, ਪ੍ਰੇਮ ਸ਼ਰਧਾ ਪੂਰਵਕ ਮਨਾਉਂਦੇ ਹਾਂ। ਉਹ ਗੱਲ ਵੱਖ ਹੈ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਕੁਝ ਅਜਿਹਾ ਕੰਮ ਵੀ ਕਰ ਲੈਂਦੇ ਹਾਂ ਜਿਹੜਾ ਕਿ ਬਾਬਿਆਂ ਨੂੰ ਚੰਗਾ ਨਹੀਂ ਲੱਗਦਾ। ਚਲੋ ਫਿਰ ਵੀ ਇਨਸਾਨ ਇਨਸਾਨ ਹੈ, ਇਨਸਾਨ ਦੀਆਂ ਗਲਤੀਆਂ ਕਰਨ ਦਾ ਪੁਤਲਾ ਹੈਗਾ। ਫਿਰ ਵੀ ਉਹ ਕਹਿ ਦਿੰਦਾ ਜੀ ਮੈਨੂੰ ਮਾਫ ਕਰ ਦਿਓ ਗੁਰੂ ਜੀ, ਮੈਥੋਂ ਇਹ ਗਲਤੀ ਹੋ ਗਈ। ਮਾਫੀ ਮੰਗ ਲੈਣਾ ਇਹ ਵੱਡੀ ਗੱਲ ਹੁੰਦੀ ਹੈ ਤੇ ਗਲਤੀ ਕਰਕੇ ਮਾਫੀ ਮੰਗਣਾ ਵੀ ਚੰਗੀ ਗੱਲ ਹੁੰਦੀ ਹੈ, ਪਰ ਬਹੁਤ ਲੋਕ ਮਾਫੀ ਵੀ ਨਹੀਂ ਮੰਗਦੇ। ਕੱਲ੍ਹ ਨਰਿੰਦਰ ਮੋਦੀ ਜੀ ਨੇ ਲੋਕਤੰਤਰ ਦੇ ਉਸਰੀਆਂ, ਮਤਲਬ ਲੋਕਤੰਤਰ ਲਈ ਭਾਰਤੀ ਲੋਕ ਸਾਹਿਬਜ਼ਾਦਿਆਂ ਦੀ ਬੜੀ ਵੱਡੀ ਭੂਮਿਕਾ ਦਾ ਕੇਂਦਰ ਦੱਸਿਆ ਕਿ ਜੇਕਰ ਸਾਹਿਬਜ਼ਾਦੇ ਨਾ ਹੁੰਦੇ, ਨਾ ਹੋਤੀ ਅਬ ਕੀ ਨਾ ਹੋਤੀ ਤਬ ਕੀ, ਜੇ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੁੰਦੀ ਸਭ ਕੀ।
ਜੀ,
ਇਹ ਗੱਲ ਵੀ ਕਹਿ ਦਿੰਦੇ ਨਰਿੰਦਰ ਮੋਦੀ ਜੀ ਤਾਂ ਚੰਗਾ ਹੋਣਾ ਸੀਗਾ। ਉਹ ਕਹਿ ਦਿੰਦੇ ਕਿ ਜੇਕਰ ਗੁਰੂ ਗੋਬਿੰਦ ਸਿੰਘ ਕੁਰਬਾਨੀ ਪਰਿਵਾਰ ਦੀ ਨਾ ਕਰਦੇ, ਸ਼ਹਾਦਤ ਨਾ ਕਰਦੇ ਪਰਿਵਾਰ ਦੀ, ਤਾਂ ਸ਼ਾਇਦ ਹਿੰਦੁਸਤਾਨ ਦੇ ਵਿੱਚ ਕੋਈ ਹਿੰਦੂ ਨਹੀਂ ਹੋਣਾ ਸੀ। ਇਹ ਗੁਰੂ ਗੋਬਿੰਦ ਸਿੰਘ ਦੀ ਹੀ ਪਰਿਵਾਰ ਦੀ ਸ਼ਹਾਦਤ ਹੈ ਕਿ ਅੱਜ ਉਹ ਇਹਨੂੰ Vir Bal Divas ਮਨਾ ਰਹੇ ਨੇ। Vir Bal Divas ਮਨਾ ਕੇ ਉਹਨਾਂ ਨੇ ਪੂਰੇ ਵਿਸ਼ਵ ਨੂੰ ਇਹ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਆ। ਮੈਂ ਪੜ੍ਹ ਰਿਹਾ ਸੀਗਾ, ਇੱਕ ਉਹਨਾਂ ਦਾ ਬਿਆਨ ਪੜ੍ਹ ਰਿਹਾ ਸੀਗਾ ਮੈਂ, ਮੈਨੂੰ ਬਿਆਨ ਪੜ੍ਹ ਕੇ ਬੜਾ ਹੋਰ ਤਰ੍ਹਾਂ ਲੱਗਿਆ। ਉਹ ਕਹਿ ਰਹੇ ਨੇ ਕਿ ਅਜੀਤ ਅਖਬਾਰ ਇੱਕ ਸਾਡੇ Punjab ਦੀ ਆਵਾਜ਼ ਦੇ ਸਲੋਗਨ ਨਾਲ ਛਪਣ ਵਾਲਾ ਅਖਬਾਰ ਹੈ ਅਜੀਤ, ਉਹਨੇ ਛਾਪਿਆ ਕਹਿੰਦਾ ਦੇਸ਼ ਲਈ ਜੀਣ ਵਾਲਾ ਹਰ ਬੱਚਾ ਵੀਰ ਬਾਲਕ ਹੈ। ਦੇਸ਼ ਲਈ ਜੀਣ ਵਾਲਾ ਹਰ ਬੱਚਾ ਵੀਰ ਬਾਲਕ ਹੈ। ਦੇਸ਼ ਲਈ ਜੀਣ ਵਾਲਾ ਹਰ ਬੱਚਾ ਵੀਰ ਬਾਲਕ ਹੁੰਦਾ ਹੈ, ਤੇ ਇਹ ਮੋਦੀ ਜੀ ਕਹਿੰਦੇ ਆ, ਪਰ ਉਹ ਤਾਂ ਆਪਣਾ ਆਪ ਹੀ ਵਾਰ ਗਏ। ਸਾਡੇ ਬਾਬੇ ਤਾਂ, ਬਾਬੇ ਸਾਹਿਬਜ਼ਾਦੇ 9 ਸਾਲ ਦੀ, 7 ਸਾਲ ਦੀ ਉਮਰ ਦੇ ਵਿੱਚ ਤਾਂ ਦੇਸ਼ ਲਈ ਕੀ, ਕੌਮ ਲਈ ਕੀ, ਹਿੰਦ ਨੂੰ ਬਚਾਉਣ ਲਈ ਕੀ, ਇੱਕ ਕਰੂਰ ਕੁਰੱਖਤ ਰਾਜੇ ਦੀ ਜਿਹੜੀ ਘਟੀਆ ਸੋਚ ਸੀ ਉਸ ਨੂੰ ਸਮਰਪਣ ਨਾ ਹੁੰਦਿਆਂ, ਆਪਣੇ ਸਿਦਕ ਤੇ ਪੱਕੇ ਰਹਿੰਦਿਆਂ ਆਪਣਾ ਆਪ ਵਾਰ ਗਏ। ਫਿਰ ਉਹ ਕਿੱਦਾਂ ਵੀਰ ਹੋਏ? ਤੁਸੀਂ ਉਹਨੂੰ ਵੀ ਵੀਰ ਕਹਿ ਰਹੇ ਹੋ, ਜਿਹੜੇ ਦੇਸ਼ ਲਈ ਜਿਉਂਦੇ ਆ ਉਹ ਵੀ ਵੀਰ ਨੇ।
ਜੀ।
ਅੱਛਾ, ਮੈਨੂੰ ਕੱਲ੍ਹ ਇੱਕ ਹੋਰ ਬੜੀ ਗੱਲ ਦੁੱਖ ਲੱਗਿਆ ਮੈਨੂੰ ਕੱਲ੍ਹ, ਜਦੋਂ ਮੈਂ ਨਰਿੰਦਰ ਮੋਦੀ ਜੀ ਨੂੰ ਜਾਂ ਰਾਸ਼ਟਰਪਤੀ ਜੀ ਨੂੰ ਬੱਚਿਆਂ ਨੂੰ ਸਨਮਾਨਿਤ ਕਰਦੇ ਦੇਖਦਾ ਸੀਗਾ ਇਸ ਦਿਨ ਤੇ। ਇਹ ਦਿਨ Vir Bal Divas ਵਾਲਾ ਇਹਨਾਂ ਨੇ ਦਿਨ ਮਨਾ ਲਿਆ, ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਵਸ ਨੂੰ। ਕੌਣ ਇਹ ਕੋਈ ਤੈਅ ਕਰ ਸਕਦਾ ਵੀ ਉਹਨਾਂ ਸਾਹਿਬਜ਼ਾਦਿਆਂ ਦੇ ਨਾਂ ਤੇ ਸਨਮਾਨ ਕੋਈ ਕਿਸੇ ਨੂੰ ਦਿੱਤਾ ਜਾਵੇਗਾ ਤਾਂ ਕੌਣ ਹੋ ਸਕਦੇ ਆ?
ਜੀ।
ਮਤਲਬ ਉਹ ਸਾਹਿਬਜ਼ਾਦਿਆਂ ਦੇ ਨਾਮ ਤੇ ਜਿਨ੍ਹਾਂ ਨੇ 8 ਤੇ ਨਾ 7 ਤੇ 9 ਸਾਲ ਦੀ ਉਮਰ ਦੇ ਵਿੱਚ ਦੇਸ਼ ਕੌਮ ਲਈ, ਦੇਸ਼ ਤਾਂ ਹੈਗਾ ਹੀ ਸੀ ਨਾ, ਕੌਮ ਲਈ, ਹਿੰਦ ਲਈ ਆਪਣੀ ਸਭ ਕੁਝ ਵਾਰ ਦਿੱਤਾ। ਮਾਤਾ ਗੁਜਰ ਕੌਰ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਗੁਰੂ ਗੋਬਿੰਦ ਸਿੰਘ ਸਾਹਿਬ ਵੀ ਮੁਗਲ ਵੱਲੋਂ ਭੇਜੇ ਗਏ ਕਰੂਰ ਬੰਦਿਆਂ ਦਾ ਸ਼ਿਕਾਰ ਹੋ ਗਏ, ਉਹ ਵੀ ਚਲੇ ਗਏ, ਚਲਾਣਾ ਕਰ ਗਏ। ਬੰਦਾ ਸਿੰਘ ਬਹਾਦਰ ਨੂੰ ਉਹਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ।
ਜੀ।
ਤੇ ਆਹ ਜਿਹੜੇ ਬਾਬੇ ਸਾਹਿਬਜ਼ਾਦੇ ਨੇ, ਇਹਨਾਂ ਦੇ ਨਾਂ ਤੇ ਕੌਣ ਸਮਰੱਥ ਬੰਦਾ ਹੈ? ਮੈਂ ਵਿਰੋਧਤਾ ਕਰਦਾ ਸਨਮਾਨ ਦੀ, ਮੈਂ ਸ਼ਰੇਆਮ ਵਿਰੋਧਤਾ ਕਰਦਾ ਇਸ ਪੂਰੇ ਪੁਰਸਕਾਰਾਂ ਦੀ। ਕੌਣ ਬੰਦਾ ਹੋ ਸਕਦਾ ਯਾਰ ਇਹਨਾਂ ਸਨਮਾਨਾਂ ਤੇ? ਮੋਦੀ ਜੀ, ਕਿਹੜਾ ਬੰਦਾ ਹੈ ਕੱਲ੍ਹ ਨੂੰ ਕਿ ਕੋਈ ਸਿਗਰਟਾਂ ਪੀਂਦਾ ਹੋਵੇਗਾ ਕੱਲ੍ਹ ਨੂੰ, ਕੋਈ ਸ਼ਰਾਬਾਂ ਪੀਂਦਾ ਹੋਵੇਗਾ ਕੱਲ੍ਹ ਨੂੰ, ਕੋਈ ਰਿਸ਼ਵਤ ਲੈ ਰਿਹਾ ਹੋਵੇਗਾ ਕੱਲ੍ਹ ਨੂੰ, ਕੋਈ ਠੱਗੀਆਂ ਮਾਰ ਰਿਹਾ ਹੋਵੇਗਾ ਕੱਲ੍ਹ ਨੂੰ, ਕੋਈ ਨੀਰਵ ਮੋਦੀ ਬਣ ਜਾਏਗਾ, ਕੋਈ ਮੇਹੁਲ ਚੌਕਸੀ ਬਣ ਜਾਏਗਾ, ਕੋਈ ਕੁਛ ਬਣ ਜਾਏਗਾ।
ਜੀ।
ਉਹ ਸਾਹਿਬਜ਼ਾਦਿਆਂ ਦਾ ਅਨੁਯਾਈ ਹੋ ਸਕਦਾ? ਸਾਡੇ ਤਾਂ ਇਹ ਗੱਲ ਵੀ ਹੈਗੀ ਆ ਕਿ ਜਦੋਂ ਬੇਅੰਤ ਸਿੰਘ ਹੁਣੀ ਚਲੇ ਗਏ ਨਾ, ਇੰਦਰਾ ਗਾਂਧੀ ਦਾ ਕਤਲ ਹੋ ਗਿਆ ਚਲੇ ਗਏ, ਉਹਨਾਂ ਦੀ ਜਿਹੜੀ ਧਰਮ ਪਤਨੀ ਸੀਗੀ ਉਹਨਾਂ ਨੇ ਦੁਬਾਰਾ ਦੂਜਾ ਵਿਆਹ ਨਹੀਂ ਕਰਾਇਆ, ਮਤਲਬ ਕਿ ਉਹਨਾਂ ਦੇ ਨਾਲ ਹੀ ਬਸ।
ਜੀ,
ਉਹਨਾਂ ਦੀ ਹੀ ਉਹ ਕੀਤਾ। ਸਤਵੰਤ ਦੀ ਘਰ ਵਾਲੀ ਤਾਂ, ਸਤਵੰਤ ਦੀ ਤਾਂ ਵਿਆਹ ਬਾਅਦ ਫੋਟੋ ਨਾਲ ਹੋਇਆ ਸੀਗਾ, ਫੋਟੋ ਨਾਲ ਕਰਾਇਆ ਸੀਗਾ। ਮਤਲਬ ਕੁਝ ਬੰਦੇ ਇਦਾਂ ਜਿਉਂਦੇ ਆ। ਕੌਣ ਬੰਦਾ, ਕੌਣ ਬੱਚਾ ਹੈ ਜਿਹੜਾ ਉਹਨਾਂ ਵਰਗਾ? ਕਿਵੇਂ ਤੁਸੀਂ ਬੱਚਿਆਂ ਨੂੰ ਇਦਾਂ ਇਹ ਕਹਿ ਸਕਦੇ ਹੋ ਕਿ ਇਹ ਵੀਰ ਵੀਰ ਨੇ ਸਾਹਿਬਜ਼ਾਦਿਆਂ ਵਰਗੇ? ਮੋਦੀ ਜੀ, ਕੁਛ ਤਾਂ ਅਕਲ ਕਰ ਲਓ। ਕਿਉਂ ਦੂਜੇ ਧਰਮ ਵਿੱਚ ਦਖਲਅੰਦਾਜ਼ੀ ਕਰ ਰਹੇ ਹੋ ਤੁਸੀਂ? ਆਪਣਾ ਧਰਮ ਤੁਹਾਡਾ ਮਹਾਨ ਹੈ, ਹਿੰਦੂ ਧਰਮ ਨੂੰ ਤੁਸੀਂ ਮਹਾਨ ਕਿਉਂ ਨਹੀਂ ਕਹਿੰਦੇ? ਤੁਹਾਡਾ ਆਪਣਾ ਧਰਮ ਮਹਾਨ ਹੈ, ਅਸੀਂ ਕਹਿੰਦੇ ਹਾਂ ਮਹਾਨ ਹੈ ਤੁਹਾਡਾ ਧਰਮ, ਪਰ ਸਾਡੇ ਨੂੰ ਕਿਉਂ ਤੁਸੀਂ ਰੱਦ ਕਰ ਰਹੇ ਹੋ?
ਬਿਲਕੁਲ।
ਸਾਡੇ ਨਾਲ ਤੁਸੀਂ ਕਿਉਂ ਖਤਮ ਕਰ ਰਹੇ ਹੋ? ਤੁਹਾਡਾ ਧਰਮ ਮਹਾਨ ਆ, ਸਾਨੂੰ ਧੰਨਵਾਦ ਤੁਹਾਡੇ ਧਰਮ, ਹਿੰਦੂ ਧਰਮ ਨੂੰ ਅਸੀਂ ਧੰਨਵਾਦ ਕਹਿੰਦੇ ਹਾਂ ਕਿ ਧਰਮ ਮਹਾਨ ਹੈ। ਅਸੀਂ ਕਦੋਂ ਕਹਿੰਦੇ ਹਾਂ ਮਹਾਨ ਧਰਮ ਨਹੀਂ? ਪਰ ਸਾਡੇ ਵਾਲੇ ਵਿੱਚ ਕਿਉਂ ਤੁਸੀਂ ਖੰਡਿਤ ਕਰਨ ਲੱਗੇ ਹੋਏ ਹੋ? ਸਾਡੇ ਵਾਲਿਆਂ ਵਿੱਚ ਕੋਈ Vir Bal Divas ਦੇ ਨਾਂ ਦੇ ਉੱਤੇ ਉਹਨਾਂ ਬੱਚਿਆਂ ਨੂੰ ਦੇ ਰਹੇ ਹੋ। ਲੋਕ ਕਹਿੰਦੇ ਜੀ, ਮੈਂ ਨਹੀਂ ਕਹਿੰਦਾ ਕਿ ਬੱਚੇ ਮਾੜੇ ਹੋਣਗੇ, ਮੈਂ ਨਹੀਂ ਕਹਿੰਦਾ, ਪਰ ਤੁਸੀਂ ਕਿੱਦਾਂ ਇਹ ਚੁਣ ਲਿਆ ਕਿ ਉਹ ਸਾਹਿਬਜ਼ਾਦਿਆਂ ਦੇ ਕਾਇਦੇ ਕਾਨੂੰਨਾਂ ਦੇ ਮੁਤਾਬਕ ਚੱਲਣਗੇ? ਤੁਸੀਂ ਸਾਹਿਬਜ਼ਾਦਿਆਂ ਮੁਤਾਬਕ ਉਹ ਜ਼ਿੰਦਗੀ ਜਿਉਣਗੇ, ਤੁਸੀਂ ਕਿੱਦਾਂ ਚੁਣ ਲਿਆ ਇਹ ਉਹਨਾਂ ਬੱਚਿਆਂ ਨੂੰ?
ਜੀ।
ਕੋਈ ਸਿਸਟਮ ਉਹ ਇਹ ਪਾਗਲ ਨੇ ਜਿਹੜੇ ਸਾਡੇ ਭਾਰਤ, ਜਿਹੜੇ Punjab ਦੇ Sikh ਹੈਗੇ ਨੇ। ਤੁਸੀਂ ਜ਼ਿਆਦਾ Sikh ਬਣ ਗਏ ਹੋ। ਇੱਥੇ ਛੁਪੇ ਹੋਏ ਸੀ ਐਮਰਜੈਂਸੀ ਵਿੱਚ, ਤੁਸੀਂ ਛੁਪ ਕੇ ਤੁਸੀਂ ਇੱਥੇ ਦਿਨ ਕੱਟੇ ਨੇ। ਤੁਸੀਂ ਤਾਂ ਭੱਜ ਭੱਜ ਕੇ ਜ਼ਿੰਦਗੀ ਕੱਟਦੇ ਸੀਗੇ, ਤੁਸੀਂ ਤਾਂ ਭੱਜ ਭੱਜ ਕੇ ਡਰ ਡਰ ਕੇ ਜ਼ਿੰਦਗੀ ਤੁਸੀਂ ਕੱਟੀ ਹੈ, ਡਰ ਡਰ ਕੇ। ਡਰਪੋਕ ਹੋ ਤੁਸੀਂ ਮੋਦੀ ਜੀ, ਡਰਪੋਕ ਹੋ ਤੁਸੀਂ, ਡਰਦੇ ਹੋ ਤੁਸੀਂ, ਡਰਦੇ ਹੋ ਤੁਸੀਂ ਕਿਤੇ ਤੁਹਾਡੀ ਚੋਣ ਕਮਿਸ਼ਨ ਨਾ ਕੋਈ ਹੋਰ ਚੁਣਿਆ, ਤੁਹਾਡੇ ਮੁਤਾਬਕ ਨਾ ਚੁਣਿਆ ਜਾਵੇ, ਤੁਸੀਂ ਡਰਦੇ ਹੋ। ਤੁਸੀਂ ਇਸੇ ਕਰਕੇ ਚੀਫ ਜਸਟਿਸ ਆਫ ਇੰਡੀਆ ਨੂੰ ਹਟਾਤਾ ਨਾ, ਉੱਥੇ ਕੈਬਨਿਟ ਮਿਨਿਸਟਰ ਲਾਤਾ। ਡਰਦੇ ਹੋ ਤੁਸੀਂ, ਤੁਸੀਂ ਡਰਪੋਕ ਬੰਦੇ ਹੋ, ਤੁਸੀਂ ਪਿੱਛੇ ਰਹਿੰਦੇ ਹੋ। ਮਨੀਪੁਰ ਗਏ ਹੋ ਤੁਸੀਂ? ਨਹੀਂ ਗਏ। ਮੈਨੂੰ ਗੁੱਸਾ ਇਸ ਕਰਕੇ, ਮੈਨੂੰ ਇਸ ਕਰਕੇ ਵੀ ਤੁਸੀਂ ਸਾਡੇ ਸਾਹਿਬਜ਼ਾਦਿਆਂ ਦੇ ਬਾਰੇ 'ਚ ਤੁਸੀਂ ਐਦਾਂ ਕਿਵੇਂ ਕਰ ਸਕਦੇ ਹੋ? ਐਦਾਂ ਕਿਉਂ ਉਹਨਾਂ ਦੇ ਨਾਂ ਤੇ ਸਨਮਾਨ ਤੁਸੀਂ ਉਹਨਾਂ ਵਰਗੇ ਕਿਵੇਂ ਪੁਰਸਕਾਰ ਦੇ ਸਕਦੇ ਹੋ? ਕੌਣ ਹੈ ਬੰਦਾ ਇਹਦਾ? ਮੈਂ ਇਹਦਾ ਵਿਰੋਧਤਾ ਕਰਦਾ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਰੋਧਤਾ ਕਰੇਗੀ? ਕੀ Sikh ਸਮਾਜ ਵਿਰੋਧਤਾ ਕਰੇਗਾ? ਨਹੀਂ ਕਰੇਗਾ। ਤੁਹਾਡੇ ਰਾਜ ਵਿੱਚ Kerala ਵਿੱਚ ਇੱਕ kendriya Vidyalaya ਹੈਗਾ। kendriya Vidyalaya ਦੇ ਵਿੱਚ ਸਾਹਿਬਜ਼ਾਦਿਆਂ ਵਰਗੇ ਬਣ ਕੇ ਰੋਲ ਕਰਕੇ ਡਰਾਮਾ ਕੀਤਾ ਗਿਆ।
ਬਿਲਕੁਲ ਜੀ।
ਤੁਸੀਂ ਬਰਦਾਸ਼ਤ ਕਰਦੇ ਹੋ? ਆ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਮੂੰਹ ਦੇ ਵਿੱਚ ਮੱਖਣ ਪੈ ਗਿਆ ਕਿ ਕੋਈ ਹੋਰ ਚੀਜ਼ ਪਾ ਕੇ ਬਹਿ ਗਏ ਮੂੰਹ ਦੇ ਵਿੱਚ? ਬੜੇ ਪਿਆਰ ਨਾਲ, ਬੜੇ ਪਿਆਰ ਮੁਹੱਬਤ ਨਾਲ ਬੋਲਦੇ ਆ, ਜਿੱਦਾਂ ਕਿ ਇਹਨਾਂ ਵਰਗੇ ਬੇਬੇ ਰਾਣੇ ਕੋਈ ਹੈ ਹੀ ਨਹੀਂ ਗੇ। ਤੇ ਤੁਸੀਂ ਚੁੱਪ ਕਰਕੇ ਬਹਿ ਜਾਓਗੇ ਕਿ ਤੁਹਾਡੇ ਮੁਤਾਬਕ ਨਹੀਂ, Punjab ਦੇ ਖਿਲਾਫ ਗੱਲ ਕੋਈ ਹੋਵੇ ਤੁਸੀਂ Punjab ਦੇ ਖਿਲਾਫ ਬੋਲਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਹੋਵੇ ਤੁਸੀਂ ਬੋਲਦੇ ਹੋ, ਕਾਂਗਰਸ ਦੇ ਬਾਰੇ ਹੋਵੇ ਤੁਸੀਂ ਬੋਲਦੇ ਹੋ, ਆਮ ਆਦਮੀ ਪਾਰਟੀ ਬਾਰੇ ਹੋਵੇ ਤੁਸੀਂ ਬੋਲਦੇ ਹੋ, ਤੁਹਾਡਾ ਸਿਆਸਤ ਦਾ ਕੋਈ ਫੰਡਾ ਖਤਮ ਹੁੰਦਾ ਹੋਵੇ ਤੁਸੀਂ ਬੋਲਦੇ ਹੋ, ਤੁਹਾਨੂੰ ਕਿਤੇ ਲਾਭ ਹੁੰਦਾ ਹੋਵੇ ਤੁਸੀਂ ਬੋਲਦੇ ਹੋ। ਕਿੱਡਾ ਬੜਾ ਖਤਰਨਾਕ ਕੰਮ ਕੀਤਾ ਜੀ Kerala ਦੇ ਵਿੱਚ, ਤੁਸੀਂ ਬੋਲੇ ਹੋ?
ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਧਾਮੀ ਸਾਹਿਬ ਨੇ, ਕਹਿੰਦੇ ਨੇ ਚਿੱਠੀ ਲਿਖੀ ਹੈ ਉਹਨਾਂ ਨੇ ਕੇਂਦਰ ਸਰਕਾਰ ਨੂੰ ਤੇ ਉਹਨਾਂ ਨੇ ਲਿਖਿਆ ਵੀ ਇਹ ਤੁਸੀਂ ਕੀ ਕੀਤਾ, ਸਾਹਿਬਜ਼ਾਦਿਆਂ ਵਰਗੇ ਬਣਨ ਲੱਗ ਪਏ ਤੁਸੀਂ, ਉਹਨਾਂ ਵਰਗੇ ਬਣਨਾ ਚਾਹੁੰਦੇ ਹੋ।
ਜੀ,
ਸਾਡੇ ਪ੍ਰਵਾਨ ਹੀ ਨਹੀਂ ਹੈ ਗੱਲ, ਔਰ ਸਾਡਾ Sikh ਕੌਮ ਪ੍ਰਵਾਨ ਨਹੀਂ ਕਰਦੀ। ਜਿਹੜੇ ਧੂਤੇ ਬੈਠੇ ਆ ਸਾਡੇ ਇਹ ਸ਼੍ਰੋਮਣੀ ਕਮੇਟੀ, ਮਾਫ ਕਰਨਾ ਮੈਨੂੰ, ਸ਼੍ਰੋਮਣੀ ਇੱਕ Sikh ਪੰਥ ਦੇ ਆਗੂ ਬਣੇ ਬੈਠੇ ਆ, ਸ਼ੋਅ ਕਾਰਡ ਆਗੂ ਆਪਣੇ ਆਪ ਨੂੰ, ਮੈਂ ਇਹਨਾਂ ਨੂੰ ਸਰਮਾਏਦਾਰ Sikh ਸਮਾਜ ਕਹਿਣਾ। ਸਰਮਾਏਦਾਰ ਕਿਸ ਦਾ ਨਹੀਂ ਹੁੰਦਾ, ਮਾਇਆਧਾਰੀ ਅੰਨਾ ਬੋਲਾ, ਮਾਇਆਧਾਰੀ ਗੁਰੂਆਂ ਸਾਹਿਬ ਕਹਿੰਦੇ, ਮੈਂ ਕਿੱਥੇ ਕਹਿੰਦਾ ਮਾਇਆਧਾਰੀ ਅੰਨਾ ਬੋਲਾ। ਇਹ ਮਾਇਆਧਾਰੀ ਲੋਕ ਨੇ, ਇਹ ਅੰਨੇ ਨੇ, ਬੋਲੇ ਨੇ, ਇਹ ਕਿਸੇ Sikh ਕੌਮ ਦੇ ਪ੍ਰਤੀ ਇਹਨਾਂ ਦਾ ਕੋਈ ਦਰਦ ਨਹੀਂ ਹੈਗਾ। ਜਦੋਂ ਸੰਕਟ ਪਿਆ ਸੀ, ਮੁੰਡੇ ਬਾਹਰ ਪੜ੍ਹਨ ਭੇਜਦੇ ਸੀ ਇਹਨਾਂ ਨੇ, ਬਾਹਰ ਬਾਹਰ ਚਲੇ ਗਏ ਸੀ। ਸਰਮਾਏਦਾਰ Sikh ਸਮਾਜ ਨੇ Punjab ਦਾ ਭੱਠਾ ਬਿਠਾਤਾ, ਭੱਠਾ Punjab ਦਾ, Punjab ਨੂੰ Punjab ਰਹਿਣ ਨਹੀਂ ਦਿੱਤਾ ਇਹਨਾਂ ਨੇ। Sikh ਕੌਮ ਦਾ ਭੱਠਾ ਬਿਠਾਤਾ, Sikh ਕੌਮ ਦੇ ਸਿਧਾਂਤ ਖਤਮ ਕਰਤੇ, Sikh ਕੌਮ ਦੀ ਰਹਿਤ ਮਰਿਆਦਾ ਖਤਮ ਕਰਤੀ, Sikh ਕੌਮ ਵਿੱਚੋਂ ਗੁਰੂ ਗੋਬਿੰਦ ਸਿੰਘ ਦਾ ਪੰਥ ਹੀ ਖਤਮ ਕਰਤਾ। ਇਹ ਬੋਲਣਗੇ ਨਹੀਂ ਬੋਲਣਗੇ? ਕਿੱਡੀ ਖਤਰਨਾਕ ਗੱਲ ਕੀਤੀ ਹੈ ਯਾਰ ਕਿ ਸਾਡੇ ਸਾਹਿਬਜ਼ਾਦਿਆਂ ਦੇ ਨਾਂ ਦੇ ਉੱਪਰ ਤੁਸੀਂ ਦੇ ਰਹੇ ਹੋ ਸਨਮਾਨ, ਉਹ ਬੰਦੇ, ਉਹ ਬੱਚੇ ਕੌਣ ਨੇ? ਮੈਂ ਉਹਨਾਂ ਬੱਚਿਆਂ ਨੂੰ ਕੁਝ ਕਹਿੰਦਾ ਨਹੀਂ ਕਿ ਜ਼ਿੰਦਗੀ 'ਚ ਕਿਹੋ ਜਿਹੇ ਬਣਨਗੇ ਉਹ, ਮੈਂ ਇਹ ਵੀ ਨਹੀਂ ਕਹਿੰਦਾ ਕਿ ਮਾੜੇ ਬਣਨਗੇ ਉਹ, ਪਰ ਅੱਜ ਤੁਸੀਂ ਕਿਵੇਂ ਉਹਨਾਂ ਨੂੰ ਇਹ ਸਾਡੇ ਵਾਲੇ ਨਹੀਂ ਦੇ ਸਕਦੇ ਸਨਮਾਨ ਨਾਂ ਤੇ ਸਾਹਿਬਜ਼ਾਦਿਆਂ ਦੇ ਦੇ ਸਕਦੇ ਆ ਨਾ? ਕਿਉਂ ਨਹੀਂ ਕਿਸੇ ਸ਼ੁਰੂ ਕੀਤਾ ਉਹ? ਗੁਰਚਰਨ ਸਿੰਘ ਟੌਹੜਾ ਵਰਗਾ ਬੰਦਾ ਰਿਹਾ ਇੱਥੇ, ਲੌਂਗੋਵਾਲ ਵਰਗੇ ਬੰਦੇ ਰਹੇ ਨੇ ਇੱਥੇ, ਤਲਵੰਡੀ ਵਰਗੇ ਬੰਦੇ ਰਹੇ ਨੇ ਇੱਥੇ, ਭਾਈ ਰਣਜੀਤ ਸਿੰਘ ਵਰਗੇ ਬੰਦੇ ਰਹੇ ਨੇ ਇੱਥੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।